ਸਤਿ ਸ਼੍ਰੀ ਅਕਾਲ ਜੀ। ਲਖਨਊ ਦੀ ਉਹ ਰਾਤ ਬਹੁਤ ਡਰਾਉਣੀ ਸੀ। ਬਾਹਰ ਅਸਮਾਨ ਰੋ ਰਿਹਾ ਸੀ ਅਤੇ ਮੂਸਲਾਧਾਰ ਮੀਂਹ ਰੁਕਣ ਦਾ ਨਾਮ ਨਹੀਂ ਲੈ ਰਿਹਾ ਸੀ। ਪਰ ਉਸ ਤੂਫਾਨ ਤੋਂ ਵੀ ਜ਼ਿਆਦਾ ਭਿਆਨਕ ਤੂਫਾਨ ਗੋਮਤੀ ਨਗਰ ਦੇ ਉਸ ਆਲੀਸ਼ਾਨ ਮਕਾਨ ਦੇ ਇੱਕ ਛੋਟੇ ਸਿੱਲਣ ਭਰੇ ਕਮਰੇ ਵਿੱਚ ਚੱਲ ਰਿਹਾ ਸੀ। ਕਮਰੇ ਵਿੱਚ ਸਿਰਫ ਇੱਕ ਜ਼ੀਰੋ ਵਾਟ ਦਾ ਬਲਬ ਜਗ ਰਿਹਾ ਸੀ, ਜਿਸ ਦੀ ਮੱਧਮ ਰੌਸ਼ਨੀ ਵਿੱਚ ਮਾਸਟਰ ਗੁਰਨਾਮ ਸਿੰਘ ਦਾ ਚਿਹਰਾ ਇੱਕਦਮ ਨੀਲਾ ਦਿਖਾਈ ਦੇ ਰਿਹਾ ਸੀ। ਉਹਨਾਂ ਨੂੰ ਅਸਥਮਾ ਦਾ ਹੁਣ ਤੱਕ ਦਾ ਸਭ ਤੋਂ ਭਿਆਨਕ ਦੌਰਾ ਪਿਆ ਸੀ। ਉਹਨਾਂ ਦੀ ਛਾਤੀ ਵਿੱਚੋਂ ਅਜਿਹੀ ਘਰਘਰਾਹਟ ਦੀ ਆਵਾਜ਼ ਆ ਰਹੀ ਸੀ, ਮੰਨੋ ਕੋਈ ਪੁਰਾਣੀ ਮਸ਼ੀਨ ਬੰਦ ਹੋਣ ਤੋਂ ਪਹਿਲਾਂ ਆਖਰੀ ਵਾਰ ਸ਼ੋਰ ਮਚਾ ਰਹੀ ਹੋਵੇ। ਉਹ ਬਿਸਤਰੇ ਦੀ ਚਾਦਰ ਨੂੰ ਮੁੱਠੀਆਂ ਵਿੱਚ ਫੜੀ ਹਵਾ ਦੇ ਇੱਕ-ਇੱਕ ਘੁੱਟ ਲਈ ਮੱਛੀ ਵਾਂਗ ਤੜਫ ਰਹੇ ਸਨ। ਉਹਨਾਂ ਦੇ ਬਗਲ ਵਿੱਚ ਬੈਠੀ ਉਹਨਾਂ ਦੀ ਪਤਨੀ ਸਰਬਜੀਤ ਕੌਰ ਦੇ ਹੱਥ ਪੈਰ ਫੁੱਲ ਗਏ। ਪੈਂਹਠ ਸਾਲ ਦੀ ਉਮਰ ਵਿੱਚ ਉਹਨਾਂ ਦਾ ਸਰੀਰ ਪਹਿਲਾਂ ਹੀ ਕਮਜ਼ੋਰ ਸੀ ਅਤੇ ਹੁਣ ਪਤੀ ਦੀ ਇਹ ਹਾਲਤ ਦੇਖ ਕੇ ਉਹਨਾਂ ਦੀ ਰੂਹ ਕੰਬ ਗਈ ਸੀ। ਸਰਬਜੀਤ ਨੇ ਘਬਰਾਹਟ ਵਿੱਚ ਸਾਈਡ ਟੇਬਲ 'ਤੇ ਰੱਖਿਆ ਇਨਹੇਲਰ ਚੁੱਕਿਆ। ਉਹਨਾਂ ਨੇ ਜਲਦੀ ਨਾਲ ਉਸ ਨੂੰ ਗੁਰਨਾਮ ਸਿੰਘ ਦੇ ਮੂੰਹ ਵਿੱਚ ਲਗਾਇਆ ਅਤੇ ਪੰਪ ਦਬਾਇਆ। ਇੱਕ ਵਾਰ, ਦੋ ਵਾਰ, ਤਿੰਨ ਵਾਰ, ਪਰ ਇਨਹੇਲਰ ਵਿੱਚੋਂ ਦਵਾਈ ਨਹੀਂ ਨਿਕਲੀ। ਸਿਰਫ ਖਾਲੀ ਹਵਾ ਦੀ ਆਵਾਜ਼ ਆਈ। ਹੇ ਰੱਬਾ, ਇਹ ਵੀ ਹੁਣੇ ਹੀ ਖਤਮ ਹੋਣਾ ਸੀ। ਸਰਬਜੀਤ ਦੇ ਮੂੰਹੋਂ ਚੀਕ ਨਿਕਲ ਗਈ। ਗੁਰਨਾਮ ਸਿੰਘ ਨੇ ਆਪਣੀਆਂ ਪਥਰਾਈਆਂ ਅੱਖਾਂ ਨਾਲ ਸਰਬਜੀਤ ਵੱਲ ਦੇਖਿਆ ਅਤੇ ਕੰਬਦੇ ਹੱਥ ਨਾਲ ਉਹਨਾਂ ਦਾ ਹੱਥ ਫੜ ਲਿਆ। ਉਹਨਾਂ ਦੀ ਪਕੜ ਢਿੱਲੀ ਪੈਂਦੀ ਜਾ ਰਹੀ ਸੀ। ਉਹ ਕੁਝ ਬੋਲ ਪਾ ਨਹੀਂ ਰਹੇ ਸੀ, ਬਸ ਉਹਨਾਂ ਦੀਆਂ ਅੱਖਾਂ ਕਹਿ ਰਹੀਆਂ ਸਨ, ਸਰਬਜੀਤ, ਹੁਣ ਮੇਰਾ ਸਮਾਂ ਆ ਗਿਆ ਹੈ। ਪਰ ਸਰਬਜੀਤ ਹਾਰ ਕਿਵੇਂ ਮੰਨ ਲੈਂਦੀ? ਉਹਨਾਂ ਨੇ ਪਤੀ ਦੇ ਹੱਥ ਨੂੰ ਆਪਣੇ ਗਲ ਨਾਲ ਲਗਾਇਆ ਅਤੇ ਰੋ ਕੇ ਬੋਲੀ, ਤੁਸੀਂ ਹਿੰਮਤ ਨਾ ਹਾਰਨਾ, ਮੈਂ ਹੁਣੇ ਦਵਾਈ ਦਾ ਇੰਤਜ਼ਾਮ ਕਰਦੀ ਹਾਂ। ਪੂਰਾ ਘਰ ਹਨੇਰੇ ਵਿੱਚ ਡੁੱਬਿਆ ਸੀ, ਪਰ ਸਾਹਮਣੇ ਵਾਲੇ ਕਮਰੇ ਦੇ ਦਰਵਾਜ਼ੇ ਦੇ ਹੇਠੋਂ ਰੌਸ਼ਨੀ ਦੀ ਇੱਕ ਲਕੀਰ ਦਿਖ ਰਹੀ ਸੀ। ਉਹ ਉਹਨਾਂ ਦੀ ਵੱਡੀ ਨੂੰਹ ਪ੍ਰੀਤੀ ਦਾ ਕਮਰਾ ਸੀ। ਅੰਦਰੋਂ ਟੀਵੀ ਚੱਲਣ ਦੀ ਅਤੇ ਦੱਬੀ-ਦੱਬੀ ਹੱਸੀ ਦੀ ਆਵਾਜ਼ ਆ ਰਹੀ ਸੀ। ਸਰਬਜੀਤ ਉਸ ਦਰਵਾਜ਼ੇ ਤੱਕ ਪਹੁੰਚੀ ਅਤੇ ਉਸ ਨੂੰ ਜ਼ੋਰ-ਜ਼ੋਰ ਨਾਲ ਖੜਕਾਉਣ ਲੱਗੀ, ਪਰ ਦਰਵਾਜ਼ਾ ਨਹੀਂ ਖੁੱਲ੍ਹਿਆ। ਸਰਬਜੀਤ ਦਾ ਦਿਲ ਬੈਠਦਾ ਜਾ ਰਿਹਾ ਸੀ। ਉਹਨਾਂ ਨੇ ਫਿਰ ਪੂਰੀ ਤਾਕਤ ਨਾਲ ਦਰਵਾਜ਼ਾ ਖੜਕਾਇਆ।
ਤਦ ਝਟਕੇ ਨਾਲ ਦਰਵਾਜ਼ਾ ਖੁੱਲ੍ਹਿਆ। ਪ੍ਰੀਤੀ ਸਾਹਮਣੇ ਖੜ੍ਹੀ ਸੀ। ਉਸ ਦੇ ਚਿਹਰੇ 'ਤੇ ਮਹਿੰਗੀ ਨਾਈਟ ਕਰੀਮ ਲੱਗੀ ਸੀ ਅਤੇ ਹੱਥ ਵਿੱਚ ਮੋਬਾਈਲ ਸੀ। ਉਹ ਆਪਣੀ ਸੱਸ ਨੂੰ ਇੰਜ ਦੇਖ ਰਹੀ ਸੀ ਜਿਵੇਂ ਕੋਈ ਭਿਖਾਰੀ ਉਸ ਦੇ ਦਰਵਾਜ਼ੇ 'ਤੇ ਆ ਗਿਆ ਹੋਵੇ। ਕੀ ਹੈ? ਰਾਤ ਦੇ ਬਾਰਾਂ ਵੱਜ ਰਹੇ ਹਨ। ਇਨਸਾਨ ਨੂੰ ਦਿਨ ਭਰ ਕੰਮ ਕਰਨ ਤੋਂ ਬਾਅਦ ਵੀ ਤੁਸੀਂ ਚੈਨ ਨਾਲ ਸੌਣ ਨਹੀਂ ਦਿੰਦੇ। ਹੁਣ ਕੀ ਨਾਟਕ ਸ਼ੁਰੂ ਹੋ ਗਿਆ ਤੁਹਾਡਾ? ਸਰਬਜੀਤ ਨੇ ਆਪਣੇ ਦੋਵੇਂ ਹੱਥ ਜੋੜ ਲਏ। ਉਹਨਾਂ ਦੀਆਂ ਅੱਖਾਂ ਵਿੱਚੋਂ ਵਗਦੇ ਹੰਝੂਆਂ ਨੇ ਗੱਲ੍ਹਾਂ ਨੂੰ ਭਿਉਂ ਦਿੱਤਾ ਸੀ। ਉਹ ਗਿੜਗਿੜਾਉਂਦੇ ਹੋਏ ਬੋਲੀ, ਧੀਏ, ਨਾਟਕ ਨਹੀਂ ਹੈ। ਤੇਰੇ ਬਾਪੂ ਜੀ ਨੂੰ ਦੌਰਾ ਪਿਆ ਹੈ। ਉਹਨਾਂ ਦਾ ਇਨਹੇਲਰ ਖਾਲੀ ਹੋ ਗਿਆ ਹੈ। ਉਹ ਮਰ ਜਾਣਗੇ। ਹੱਥ ਜੋੜਦੀ ਹਾਂ ਤੇਰੇ ਅੱਗੇ। ਪ੍ਰੀਤੀ ਨੇ ਇੱਕ ਪਲ ਲਈ ਵੀ ਆਪਣੀ ਸੱਸ ਦੀ ਲਾਚਾਰੀ ਨੂੰ ਨਹੀਂ ਸਮਝਿਆ। ਉਸਨੇ ਕੰਧ ਘੜੀ ਵੱਲ ਦੇਖਿਆ ਅਤੇ ਇੱਕ ਲੰਬੀ ਉਬਾਸੀ ਲਈ। ਤੁਹਾਨੂੰ ਪਤਾ ਹੈ ਰਾਤ ਨੂੰ ਡਾਕਟਰ ਨੂੰ ਘਰ ਬੁਲਾਉਣ ਦੀ ਫੀਸ ਕਿੰਨੀ ਹੈ? ਪੂਰੇ ਦੋ ਹਜ਼ਾਰ ਰੁਪਏ ਲੈਂਦਾ ਹੈ। ਮੇਰੇ ਕੋਲ ਘਰ ਦੇ ਖਰਚੇ ਲਈ ਬਚੇ ਪੈਸਿਆਂ ਤੋਂ ਇਲਾਵਾ ਕੋਈ ਨਕਦੀ ਨਹੀਂ ਹੈ। ਸਰਬਜੀਤ ਨੂੰ ਲੱਗਿਆ ਜਿਵੇਂ ਕਿਸੇ ਨੇ ਉਹਨਾਂ ਦੇ ਸੀਨੇ ਵਿੱਚ ਖੰਜਰ ਉਤਾਰ ਦਿੱਤਾ ਹੋਵੇ। ਜਿਸ ਸਹੁਰੇ ਨੇ ਆਪਣੀ ਪੂਰੀ ਪੈਨਸ਼ਨ ਇਸ ਘਰ ਦੀਆਂ ਇੱਟਾਂ ਵਿੱਚ ਲਗਾ ਦਿੱਤੀ, ਅੱਜ ਉਸੇ ਘਰ ਦੀ ਨੂੰਹ ਦੋ ਹਜ਼ਾਰ ਰੁਪਏ ਲਈ ਉਹਨਾਂ ਦੀ ਜਾਨ ਦਾ ਸੌਦਾ ਕਰ ਰਹੀ ਸੀ। ਸਰਬਜੀਤ ਰੋਂਦੇ ਹੋਏ ਬੋਲੀ, ਬੇਟੀ, ਪੈਸੇ ਮੈਂ ਬਾਅਦ ਵਿੱਚ ਦੇ ਦਿਆਂਗੀ। ਮੇਰੀ ਪੈਨਸ਼ਨ ਆਉਂਦੇ ਹੀ ਕੱਟ ਲੈਣਾ, ਪਰ ਅਜੇ ਫੋਨ ਕਰ ਦੇ, ਉਹ ਤੜਫ ਰਹੇ ਹਨ। ਪ੍ਰੀਤੀ ਨੇ ਬੜੀ ਬੇਰੁਖੀ ਨਾਲ ਜਵਾਬ ਦਿੱਤਾ, ਇਮੋਸ਼ਨਲ ਬਲੈਕਮੇਲ ਬਹੁਤ ਅੱਛਾ ਕਰਦੇ ਹੋ। ਜਾਓ, ਉਹਨਾਂ ਨੂੰ ਗਰਮ ਪਾਣੀ ਪਿਲਾ ਦਿਓ, ਠੀਕ ਹੋ ਜਾਣਗੇ। ਇਹ ਤਾਂ ਰੋਜ਼ ਦਾ ਡਰਾਮਾ ਹੈ ਉਹਨਾਂ ਦਾ। ਹੁਣ ਮੈਨੂੰ ਸੌਣ ਦਿਓ। ਕੱਲ੍ਹ ਮੈਂ ਕਿੱਟੀ ਪਾਰਟੀ 'ਤੇ ਜਾਣਾ ਹੈ, ਚਿਹਰਾ ਖਰਾਬ ਹੋ ਜਾਵੇਗਾ। ਅਤੇ ਇਸ ਤੋਂ ਪਹਿਲਾਂ ਕਿ ਸਰਬਜੀਤ ਕੁਝ ਹੋਰ ਕਹਿ ਪਾਉਂਦੀ, ਪ੍ਰੀਤੀ ਨੇ ਉਹਨਾਂ ਦੇ ਮੂੰਹ 'ਤੇ ਦਰਵਾਜ਼ਾ ਬੰਦ ਕਰ ਦਿੱਤਾ। ਹਾਲ ਵਿੱਚ ਫਿਰ ਤੋਂ ਸੁੰਨਸਾਨ ਛਾ ਗਈ। ਉਸ ਬੰਦ ਦਰਵਾਜ਼ੇ ਨੇ ਸਰਬਜੀਤ ਨੂੰ ਬਿਨਾਂ ਬੋਲੇ ਹੀ ਦੱਸ ਦਿੱਤਾ ਸੀ ਕਿ ਹੁਣ ਇਸ ਘਰ ਵਿੱਚ ਉਹਨਾਂ ਦੀ ਅਤੇ ਉਹਨਾਂ ਦੇ ਪਤੀ ਦੀ ਕੋਈ ਕੀਮਤ ਨਹੀਂ ਬਚੀ। ਉਹ ਅਪਮਾਨ ਅਤੇ ਦੁੱਖ ਦੇ ਬੋਝ ਹੇਠ ਦੱਬੀ ਹੋਈ ਦੌੜ ਕੇ ਆਪਣੇ ਪਤੀ ਕੋਲ ਆ ਗਈ ਅਤੇ ਉਹਨਾਂ ਦਾ ਸਿਰ ਆਪਣੀ ਗੋਦੀ ਵਿੱਚ ਰੱਖ ਲਿਆ। ਮੈਂ ਹਾਂ ਨਾ, ਮੈਂ ਕੁਝ ਨਹੀਂ ਹੋਣ ਦਿਆਂਗੀ ਤੁਹਾਨੂੰ। ਪਰ ਉਹਨਾਂ ਨੂੰ ਖੁਦ ਨਹੀਂ ਪਤਾ ਸੀ ਕਿ ਉਹ ਕੀ ਕਰਨਗੇ। ਤਦ ਬਿਜਲੀ ਕੜਕੀ ਅਤੇ ਕਮਰੇ ਵਿੱਚ ਇੱਕ ਪਲ ਲਈ ਰੌਸ਼ਨੀ ਹੋਈ।
ਸਰਬਜੀਤ ਦੀ ਨਜ਼ਰ ਆਪਣੀ ਕਲਾਈ 'ਤੇ ਪਈ। ਉੱਥੇ ਸੋਨੇ ਦੀਆਂ ਦੋ ਪੁਰਾਣੀਆਂ ਵੰਗਾਂ ਚਮਕ ਰਹੀਆਂ ਸਨ। ਇਹ ਉਹੀ ਵੰਗਾਂ ਸਨ ਜੋ ਗੁਰਨਾਮ ਸਿੰਘ ਨੇ ਆਪਣੀ ਪਹਿਲੀ ਵੱਡੀ ਲਾਟਰੀ ਲੱਗਣ 'ਤੇ ਤੀਹ ਸਾਲ ਪਹਿਲਾਂ ਬਣਵਾਈਆਂ ਸਨ ਅਤੇ ਕਿਹਾ ਸੀ, "ਸਰਬਜੀਤ, ਇਹ ਸੋਨਾ ਨਹੀਂ, ਇਹ ਸਾਡੇ ਬੁਰੇ ਵਕਤ ਦਾ ਸਾਥੀ ਹੈ।" ਸਰਬਜੀਤ ਨੇ ਆਪਣੇ ਅੱਥਰੂ ਪੂੰਝੇ। ਉਹਨਾਂ ਦੀਆਂ ਅੱਖਾਂ ਵਿੱਚ ਹੁਣ ਬੇਵਸੀ ਦੀ ਜਗ੍ਹਾ ਇੱਕ ਕਠੋਰ ਫੈਸਲਾ ਸੀ। ਉਹਨਾਂ ਨੇ ਆਪਣੀ ਕਲਾਈ ਤੋਂ ਵੰਗਾਂ ਉਤਾਰ ਦਿੱਤੀਆਂ। ਅੱਜ ਇੱਕ ਪਤਨੀ ਆਪਣੇ ਸੁਹਾਗ ਨੂੰ ਬਚਾਉਣ ਲਈ ਆਪਣੀ ਸਭ ਤੋਂ ਕੀਮਤੀ ਨਿਸ਼ਾਨੀ ਵੇਚਣ ਜਾ ਰਹੀ ਸੀ। ਸਰਬਜੀਤ ਕੌਰ ਨੇ ਕੰਬਦੇ ਹੱਥਾਂ ਨਾਲ ਉਹ ਵੰਗਾਂ ਉਤਾਰੀਆਂ। ਤੀਹ ਸਾਲਾਂ ਤੱਕ ਇਹ ਵੰਗਾਂ ਉਹਨਾਂ ਦੇ ਸਰੀਰ ਦਾ ਹਿੱਸਾ ਰਹੀਆਂ ਸਨ। ਉਹਨਾਂ ਨੂੰ ਉਤਾਰਦੇ ਹੀ ਅਜਿਹਾ ਲੱਗਾ ਜਿਵੇਂ ਉਹਨਾਂ ਨੇ ਆਪਣੀ ਆਤਮਾ ਦਾ ਇੱਕ ਟੁਕੜਾ ਕੱਢ ਕੇ ਵੱਖ ਰੱਖ ਦਿੱਤਾ ਹੋਵੇ। ਉਹਨਾਂ ਨੇ ਇੱਕ ਆਖਰੀ ਵਾਰ ਤੜਫਦੇ ਹੋਏ ਆਪਣੇ ਪਤੀ ਵੱਲ ਦੇਖਿਆ। ਗੁਰਨਾਮ ਸਿੰਘ ਦੀਆਂ ਅੱਖਾਂ ਹੁਣ ਬੰਦ ਹੋ ਰਹੀਆਂ ਸਨ। ਸਰਬਜੀਤ ਨੇ ਝੁਕ ਕੇ ਗੁਰਨਾਮ ਦੇ ਠੰਡੇ ਪੈ ਚੁੱਕੇ ਮੱਥੇ ਨੂੰ ਚੁੰਮਿਆ ਅਤੇ ਬੋਲੀ, "ਹਿੰਮਤ ਨਾ ਹਾਰਨਾ, ਮੈਂ ਅਜੇ ਹੁਣੇ ਆਈ। ਜਮਰਾਜ ਨਾਲ ਲੜ ਕੇ ਵੀ ਤੁਹਾਡੇ ਸਾਹ ਵਾਪਸ ਲਿਆਵਾਂਗੀ।" ਸਰਬਜੀਤ ਨੇ ਘਰ ਦਾ ਭਾਰੀ ਮੁੱਖ ਦਰਵਾਜ਼ਾ ਖੋਲ੍ਹਿਆ। ਬਾਹਰ ਤੂਫਾਨ ਆਪਣੇ ਪੂਰੇ ਜ਼ੋਰ 'ਤੇ ਸੀ। ਪੈਂਹਠ ਸਾਲ ਦੀ ਉਸ ਬਜ਼ੁਰਗ ਔਰਤ ਨੇ ਆਪਣੀ ਚੁੰਨੀ ਸਿਰ 'ਤੇ ਕੱਸ ਕੇ ਬੰਨ੍ਹੀ ਅਤੇ ਉਸ ਕਾਲੇ ਹਨੇਰੇ ਵਿੱਚ ਬਾਹਰ ਕਦਮ ਰੱਖ ਦਿੱਤਾ। ਗੋਮਤੀ ਨਗਰ ਦੀਆਂ ਸੜਕਾਂ, ਜੋ ਦਿਨ ਵਿੱਚ ਸ਼ਾਨ ਨਾਲ ਚਮਕਦੀਆਂ ਸਨ, ਅੱਜ ਪਾਣੀ ਵਿੱਚ ਡੁੱਬੀਆਂ ਹੋਈਆਂ ਸਨ। ਸਰਬਜੀਤ ਦੇ ਗੋਡਿਆਂ ਵਿੱਚ ਦਰਦ ਸੀ, ਪਰ ਅੱਜ ਉਹਨਾਂ ਨੂੰ ਦਰਦ ਮਹਿਸੂਸ ਨਹੀਂ ਹੋ ਰਿਹਾ ਸੀ। ਉਹਨਾਂ ਨੂੰ ਸਿਰਫ ਇੱਕ ਹੀ ਆਵਾਜ਼ ਸੁਣਾਈ ਦੇ ਰਹੀ ਸੀ, ਉਹਨਾਂ ਦੇ ਪਤੀ ਦੇ ਉਖੜਦੇ ਹੋਏ ਸਾਹ। ਉਹ ਚਿੱਕੜ ਵਿੱਚ ਫਿਸਲਦੇ ਸੰਭਲਦੇ ਦੌੜ ਰਹੀ ਸੀ। ਗਲੀ ਦੇ ਅਵਾਰਾ ਕੁੱਤੇ ਉਹਨਾਂ 'ਤੇ ਭੌਂਕ ਰਹੇ ਸਨ, ਪਰ ਸਰਬਜੀਤ ਨੂੰ ਡਰ ਨਹੀਂ ਲੱਗ ਰਿਹਾ ਸੀ। ਡਰ ਤਾਂ ਪਿੱਛੇ ਉਸ ਕਮਰੇ ਵਿੱਚ ਹੀ ਛੁੱਟ ਗਿਆ ਸੀ, ਜਿੱਥੇ ਉਹਨਾਂ ਦਾ ਸੁਹਾਗ ਮੌਤ ਨਾਲ ਲੜ ਰਿਹਾ ਸੀ। ਭਿੱਜਦੇ ਹੋਏ ਉਹ ਕਲੋਨੀ ਦੇ ਮੋੜ 'ਤੇ ਸਥਿਤ ਗੁਪਤਾ ਮੈਡੀਕਲ ਸਟੋਰ ਕੋਲ ਪਹੁੰਚੀ। ਸ਼ਟਰ ਡਿੱਗਿਆ ਹੋਇਆ ਸੀ, ਦੁਕਾਨ ਬੰਦ ਸੀ। ਸਰਬਜੀਤ ਦਾ ਦਿਲ ਡੁੱਬ ਗਿਆ। ਉਹਨਾਂ ਨੇ ਪਾਗਲਾਂ ਵਾਂਗ ਲੋਹੇ ਦੇ ਸ਼ਟਰ ਨੂੰ ਪਿੱਟਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਬੁੱਢੇ ਹੱਥਾਂ ਵਿੱਚੋਂ ਖੂਨ ਨਿਕਲਣ ਲੱਗਾ, ਪਰ ਉਹਨਾਂ ਨੇ ਰੁਕਣ ਦਾ ਨਾਮ ਨਹੀਂ ਲਿਆ। "ਗੁਪਤਾ ਜੀ, ਦੁਕਾਨ ਖੋਲ੍ਹੋ, ਕੋਈ ਹੈ? ਰੱਬ ਦੇ ਲਈ ਦੁਕਾਨ ਖੋਲ੍ਹੋ।" ਉਹਨਾਂ ਦੀ ਆਵਾਜ਼ ਬੱਦਲਾਂ ਦੀ ਗਰਜ ਵਿੱਚ ਦੱਬ ਰਹੀ ਸੀ।
ਕਾਫੀ ਦੇਰ ਬਾਅਦ ਸ਼ਟਰ ਦੇ ਹੇਠੋਂ ਥੋੜ੍ਹੀ ਰੋਸ਼ਨੀ ਆਈ ਅਤੇ ਸ਼ਟਰ ਅੱਧਾ ਉੱਠਿਆ। ਅੰਦਰੋਂ ਗੁਪਤਾ ਜੀ ਨੀਂਦ ਭਰੀਆਂ ਅੱਖਾਂ ਨਾਲ ਬਾਹਰ ਆਏ। ਸਾਹਮਣੇ ਭਿੱਜੀ ਹੋਈ ਬਦਹਵਾਸ ਮਾਸਟਰ ਜੀ ਨੂੰ ਦੇਖ ਕੇ ਉਹ ਹੈਰਾਨ ਰਹਿ ਗਏ। ਸਰਬਜੀਤ ਨੇ ਸਾਹ ਲੈਣ ਦੀ ਕੋਸ਼ਿਸ਼ ਕੀਤੀ, ਪਰ ਸ਼ਬਦ ਗਲੇ ਵਿੱਚ ਅਟਕ ਗਏ। ਫਿਰ ਫੁੱਟ-ਫੁੱਟ ਕੇ ਰੋ ਪਈ। "ਬੇਟਾ, ਇਨਹੇਲਰ ਅਤੇ ਆਕਸੀਜਨ ਦਾ ਸਿਲੰਡਰ ਦੇ ਦੇ, ਹੁਣੇ ਹੀ।" ਗੁਪਤਾ ਜੀ ਥੋੜ੍ਹਾ ਹਿਚਕਚਾਏ। "ਮਾਤਾ ਜੀ, ਪੁਰਾਣਾ ਹਿਸਾਬ ਵੀ ਅਜੇ ਬਾਕੀ ਹੈ। ਮਾਲਕ ਨੇ ਉਧਾਰ ਦੇਣ ਤੋਂ ਮਨ੍ਹਾ ਕੀਤਾ ਹੈ।" ਇਹ ਸੁਣਦੇ ਹੀ ਸਰਬਜੀਤ ਦੀ ਰਹੀ ਸਹੀ ਹਿੰਮਤ ਵੀ ਟੁੱਟਣ ਲੱਗੀ। ਦੁਨੀਆ ਨੂੰ ਗਿਆਨ ਵੰਡਣ ਵਾਲੇ ਮਾਸਟਰ ਜੀ ਦੀ ਪਤਨੀ ਅੱਜ ਇੱਕ ਦੁਕਾਨਦਾਰ ਦੇ ਸਾਹਮਣੇ ਭੀਖ ਮੰਗ ਰਹੀ ਸੀ। ਸਮਾਜ ਦਾ ਇਹ ਅਸਲੀ ਚਿਹਰਾ ਸੀ। ਸਨਮਾਨ ਸਿਰਫ ਉਦੋਂ ਤੱਕ ਹੈ ਜਦੋਂ ਤੱਕ ਜੇਬ ਵਿੱਚ ਪੈਸਾ ਹੈ। ਸਰਬਜੀਤ ਨੇ ਆਪਣੀ ਮੁੱਠੀ ਖੋਲ੍ਹੀ। ਗਿੱਲੀ ਹਥੇਲੀ 'ਤੇ ਉਹ ਸੋਨੇ ਦੀਆਂ ਦੋ ਵੰਗਾਂ ਚਮਕ ਰਹੀਆਂ ਸਨ। ਉਹਨਾਂ ਨੇ ਕੰਬਦੇ ਹੱਥਾਂ ਨਾਲ ਉਹ ਵੰਗਾਂ ਕਾਊਂਟਰ 'ਤੇ ਰੱਖ ਦਿੱਤੀਆਂ। "ਇਹ ਰੱਖ ਲਓ ਬੇਟਾ।" ਸਰਬਜੀਤ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਖਣਕ ਸੀ। "ਇਹ ਚੌਵੀ ਕੈਰਟ ਦੀਆਂ ਹਨ। ਤੁਹਾਡੇ ਸਿਲੰਡਰ ਦੀ ਕੀਮਤ ਤੋਂ ਬਹੁਤ ਜ਼ਿਆਦਾ। ਇਹਨਾਂ ਨੂੰ ਗਿਰਵੀ ਰੱਖ ਲਓ, ਵੇਚ ਦਿਓ, ਜੋ ਕਰਨਾ ਹੈ ਕਰੋ। ਬਸ ਮੈਨੂੰ ਮੇਰੇ ਪਤੀ ਦੇ ਸਾਹ ਦੇ ਦਿਓ।" ਗੁਪਤਾ ਜੀ ਉਹਨਾਂ ਵੰਗਾਂ ਨੂੰ ਅਤੇ ਫਿਰ ਉਸ ਬੁੱਢੀ ਮਾਂ ਦੀਆਂ ਅੱਖਾਂ ਨੂੰ ਦੇਖਦੇ ਰਹਿ ਗਏ। ਸ਼ਰਮ ਨਾਲ ਉਹਨਾਂ ਦੀਆਂ ਵੀ ਨਜ਼ਰਾਂ ਝੁਕ ਗਈਆਂ। ਉਹਨਾਂ ਨੇ ਚੁੱਪਚਾਪ ਵੰਗਾਂ ਗੱਲੇ ਵਿੱਚ ਰੱਖੀਆਂ ਅਤੇ ਦਵਾਈਆਂ ਤੇ ਛੋਟਾ ਪੋਰਟੇਬਲ ਆਕਸੀਜਨ ਕਿੱਟ ਕੱਢ ਕੇ ਸਰਬਜੀਤ ਦੇ ਹੱਥਾਂ ਵਿੱਚ ਫੜਾ ਦਿੱਤੀ। ਸਰਬਜੀਤ ਨੇ ਇੱਕ ਪਲ ਵੀ ਬਰਬਾਦ ਨਹੀਂ ਕੀਤਾ। ਉਹ ਸਮਾਨ ਸੀਨੇ ਨਾਲ ਚਿਪਕਾਏ ਇਸ ਤੂਫਾਨ ਵਿੱਚ ਵਾਪਸ ਆਪਣੇ ਘਰ ਵੱਲ ਦੌੜੀ। ਜਦੋਂ ਉਹ ਕਮਰੇ ਵਿੱਚ ਪਹੁੰਚੀ ਤਾਂ ਗੁਰਨਾਮ ਸਿੰਘ ਦਾ ਸਰੀਰ ਇੱਕਦਮ ਸ਼ਾਂਤ ਪਿਆ ਸੀ। ਸਰਬਜੀਤ ਦੇ ਮੂੰਹੋਂ ਚੀਕ ਨਿਕਲਣ ਹੀ ਵਾਲੀ ਸੀ ਕਿ ਉਹਨਾਂ ਨੇ ਦੇਖਿਆ, ਗੁਰਨਾਮ ਦੀ ਛਾਤੀ ਵਿੱਚ ਬਹੁਤ ਹਲਕੀ ਹਰਕਤ ਹੋ ਰਹੀ ਸੀ। ਉਹ ਜਿੰਦਾ ਸਨ। ਸਰਬਜੀਤ ਨੇ ਝਟਪਟ ਆਕਸੀਜਨ ਮਾਸਕ ਉਹਨਾਂ ਦੇ ਮੂੰਹ 'ਤੇ ਲਗਾਇਆ ਅਤੇ ਪੰਪ ਚਾਲੂ ਕੀਤਾ। ਦਵਾਈ ਦਾ ਅਸਰ ਹੋਣ ਵਿੱਚ ਕੁਝ ਮਿੰਟ ਲੱਗੇ, ਜੋ ਸਰਬਜੀਤ ਲਈ ਸਦੀਆਂ ਵਰਗੇ ਸਨ। ਹੌਲੀ-ਹੌਲੀ ਗੁਰਨਾਮ ਸਿੰਘ ਦੇ ਸਾਹ ਸਥਿਰ ਹੋਣ ਲੱਗੇ। ਉਹਨਾਂ ਦੇ ਚਿਹਰੇ ਦਾ ਨੀਲਾਪਨ ਘੱਟ ਹੋਣ ਲੱਗਾ। ਸਰਬਜੀਤ ਉੱਥੇ ਹੀ ਜ਼ਮੀਨ 'ਤੇ ਬਿਸਤਰੇ ਦੇ ਪਾਣੇ ਬੈਠ ਕੇ ਆਪਣੇ ਪਤੀ ਦਾ ਹੱਥ ਫੜ ਕੇ ਰਾਤ ਭਰ ਜਾਗਦੀ ਰਹੀ। ਉਹਨਾਂ ਦੇ ਭਿੱਜੇ ਕੱਪੜੇ ਸਰੀਰ 'ਤੇ ਹੀ ਸੁੱਕ ਗਏ। ਠੰਡ ਨਾਲ ਹੱਡੀਆਂ ਕੰਬ ਰਹੀਆਂ ਸਨ, ਪਰ ਉਹਨਾਂ ਨੇ ਸੀ ਤੱਕ ਨਹੀਂ ਕੀਤੀ। ਸਵੇਰ ਦੀ ਪਹਿਲੀ ਕਿਰਨ ਖਿੜਕੀ ਰਾਹੀਂ ਅੰਦਰ ਆਈ।
ਤੂਫਾਨ ਥੰਮ ਚੁੱਕਿਆ ਸੀ, ਪਰ ਘਰ ਦੇ ਅੰਦਰ ਦਾ ਸੰਨਾਟਾ ਅਜੇ ਵੀ ਗਹਿਰਾ ਸੀ। ਗੁਰਨਾਮ ਸਿੰਘ ਨੇ ਹੌਲੀ ਜਿਹੀ ਆਪਣੀਆਂ ਅੱਖਾਂ ਖੋਲ੍ਹੀਆਂ। ਉਹਨਾਂ ਦੀ ਨਜ਼ਰ ਸਭ ਤੋਂ ਪਹਿਲਾਂ ਹੇਠਾਂ ਜ਼ਮੀਨ 'ਤੇ ਬੈਠੀ ਆਪਣੀ ਪਤਨੀ 'ਤੇ ਪਈ। ਸਰਬਜੀਤ ਦੀਆਂ ਅੱਖਾਂ ਸੁੱਜੀਆਂ ਹੋਈਆਂ ਸਨ, ਵਾਲ ਖਿਲਰੇ ਹੋਏ ਸਨ। ਗੁਰਨਾਮ ਨੇ ਕਮਜ਼ੋਰ ਹੱਥਾਂ ਨਾਲ ਸਰਬਜੀਤ ਦੇ ਹੱਥ ਨੂੰ ਸਹਿਲਾਇਆ। ਜਿਵੇਂ ਹੀ ਉਹਨਾਂ ਦਾ ਹੱਥ ਸਰਬਜੀਤ ਦੀ ਕਲਾਈ 'ਤੇ ਗਿਆ, ਉਹਨਾਂ ਨੂੰ ਕੁਝ ਖਾਲੀ-ਖਾਲੀ ਜਿਹਾ ਮਹਿਸੂਸ ਹੋਇਆ। ਉਹਨਾਂ ਨੇ ਸਰਬਜੀਤ ਦੀ ਕਲਾਈ ਦੇਖੀ। ਉੱਥੇ ਸਿਰਫ ਚੂੜੀਆਂ ਦੇ ਨਿਸ਼ਾਨ ਸਨ, ਵੰਗਾਂ ਗਾਇਬ ਸਨ। ਗੁਰਨਾਮ ਸਿੰਘ ਸਭ ਸਮਝ ਗਏ। ਉਹਨਾਂ ਦੀਆਂ ਬੁੱਢੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ ਅਤੇ ਸਰ੍ਹਾਣੇ 'ਤੇ ਡਿੱਗਣ ਲੱਗੇ। "ਸਰਬਜੀਤ, ਮੇਰੇ ਚੰਦ ਸਾਹਾਂ ਲਈ ਤੂੰ ਆਪਣੀਆਂ ਵੰਗਾਂ ਵੇਚ ਦਿੱਤੀਆਂ। ਇਹ ਜੀਵਨ ਇੰਨਾ ਵੀ ਕੀਮਤੀ ਨਹੀਂ ਸੀ, ਪਗਲੀ।" ਸਰਬਜੀਤ ਨੇ ਆਪਣੀ ਸੁੰਨੀ ਕਲਾਈ ਨੂੰ ਆਪਣੇ ਪੱਲੇ ਨਾਲ ਢੱਕ ਲਿਆ ਅਤੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ। "ਕੀ ਗੱਲ ਕਰਦੇ ਹੋ ਜੀ ਤੁਸੀਂ? ਵੰਗਾਂ ਤਾਂ ਫਿਰ ਬਣ ਜਾਣਗੀਆਂ, ਪਰ ਮੇਰੇ ਲਈ ਸਭ ਤੋਂ ਵੱਡਾ ਗਹਿਣਾ, ਮੇਰਾ ਸਭ ਤੋਂ ਵੱਡਾ ਸੁਹਾਗ ਤਾਂ ਤੁਸੀਂ ਹੋ। ਜੇ ਤੁਹਾਨੂੰ ਕੁਝ ਹੋ ਜਾਂਦਾ ਤਾਂ ਮੈਂ ਸੋਨੇ ਦੇ ਟੁਕੜਿਆਂ ਦਾ ਕੀ ਕਰਦੀ ਜੀ?" ਤਦ ਬਾਹਰ ਦਾ ਹਾਲ ਵਿੱਚੋਂ ਕੁੱਕਰ ਦੀ ਸੀਟੀ ਦੀ ਆਵਾਜ਼ ਆਈ ਅਤੇ ਪ੍ਰੀਤੀ ਦੇ ਜ਼ੋਰ-ਜ਼ੋਰ ਨਾਲ ਹੱਸਣ ਦੀ ਆਵਾਜ਼ ਸੁਣਾਈ ਦਿੱਤੀ। ਉੱਪਰ ਵਾਲੇ ਕਮਰੇ ਵਿੱਚ ਬੇਟਾ ਨੂੰਹ ਆਪਣੀ ਦੁਨੀਆ ਵਿੱਚ ਮਸਤ ਸਨ, ਬੇਖਬਰ ਕਿ ਹੇਠਾਂ ਰਾਤ ਭਰ ਮੌਤ ਦਾ ਤਾਂਡਵ ਹੋਇਆ ਸੀ। ਗੁਰਨਾਮ ਸਿੰਘ ਨੇ ਆਪਣੀ ਪਤਨੀ ਦੇ ਹੰਝੂਆਂ ਨੂੰ ਪੂੰਝਿਆ। ਉਹਨਾਂ ਦੀਆਂ ਅੱਖਾਂ ਵਿੱਚ ਹੁਣ ਬਿਮਾਰੀ ਦੀ ਥਕਾਨ ਨਹੀਂ, ਬਲਕਿ ਇੱਕ ਕਠੋਰ ਫੈਸਲੇ ਦੀ ਚਮਕ ਸੀ। "ਸਰਬਜੀਤ," ਗੁਰਨਾਮ ਨੇ ਭਾਰੀ ਆਵਾਜ਼ ਵਿੱਚ ਕਿਹਾ, "ਅੱਜ ਤੂੰ ਆਪਣੀ ਕਲਾਈ ਸੁੰਨੀ ਕਰ ਲਈ, ਪਰ ਹੁਣ ਹੋਰ ਨਹੀਂ। ਹੁਣ ਬਹੁਤ ਹੋ ਗਿਆ। ਆਪਣਾ ਸਮਾਨ ਬੰਨ੍ਹ ਲੈ। ਜਿਸ ਘਰ ਵਿੱਚ ਤੇਰੀ ਕਲਾਈ ਦੀਆਂ ਵੰਗਾਂ ਨਾਲੋਂ ਜ਼ਿਆਦਾ ਕੀਮਤ ਮੇਰੀ ਮੌਤ ਦੀ ਹੋਵੇ, ਉਸ ਘਰ ਵਿੱਚ ਅਸੀਂ ਇੱਕ ਪਲ ਵੀ ਨਹੀਂ ਰਹਾਂਗੇ।" ਅਗਲੀ ਸਵੇਰ ਸੂਰਜ ਤਾਂ ਨਿਕਲਿਆ ਸੀ, ਪਰ ਮਾਸਟਰ ਗੁਰਨਾਮ ਸਿੰਘ ਦੇ ਘਰ ਦੇ ਅੰਦਰ ਇੱਕ ਅਜੀਬ ਜਿਹਾ ਮਾਤਮ ਪਸਰਿਆ ਹੋਇਆ ਸੀ। ਉਹ ਮਾਤਮ ਕਿਸੇ ਦੀ ਮੌਤ ਦਾ ਨਹੀਂ, ਬਲਕਿ ਖੂਨ ਦੇ ਰਿਸ਼ਤਿਆਂ ਦੇ ਮਰਨ ਦਾ ਸੀ। ਗੁਰਨਾਮ ਸਿੰਘ ਹੁਣ ਬਿਸਤਰ 'ਤੇ ਨਹੀਂ ਲੇਟੇ ਸਨ, ਉਹ ਕੁਰਸੀ 'ਤੇ ਬੈਠੇ ਸਨ, ਇੱਕਦਮ ਸ਼ਾਂਤ, ਜਿਵੇਂ ਕੋਈ ਪੱਥਰ ਦੀ ਮੂਰਤੀ ਹੋਵੇ। ਸਰਬਜੀਤ ਕੌਰ ਇੱਕ ਪੁਰਾਣਾ ਘਸਿਆ ਹੋਇਆ ਸੂਟਕੇਸ ਤਿਆਰ ਕਰ ਰਹੀ ਸੀ।
ਇਹ ਉਹੀ ਸੂਟਕੇਸ ਸੀ ਜਿਸ ਨੂੰ ਲੈ ਕੇ ਉਹ ਚਾਲੀ ਸਾਲ ਪਹਿਲਾਂ ਇਸ ਘਰ ਵਿੱਚ ਦੁਲਹਨ ਬਣ ਕੇ ਆਈ ਸੀ। ਤਦ ਇਸ ਵਿੱਚ ਸੁਪਨੇ ਭਰੇ ਸਨ। ਅੱਜ ਇਸ ਵਿੱਚ ਸਿਰਫ ਟੁੱਟੇ ਹੋਏ ਅਰਮਾਨ ਅਤੇ ਕੁਝ ਜੋੜੀ ਕੱਪੜੇ ਸਨ। ਤਦ ਪੌੜੀਆਂ ਤੋਂ ਉਤਰ ਕੇ ਉਹਨਾਂ ਦਾ ਵੱਡਾ ਬੇਟਾ ਅਮਨ ਹੇਠਾਂ ਆਇਆ। ਉਹ ਆਫਿਸ ਲਈ ਤਿਆਰ ਸੀ। ਗਲੇ ਵਿੱਚ ਟਾਈ ਬੰਨ੍ਹਦੇ ਹੋਏ ਚਿੱਲਾਇਆ, "ਮਾਂ, ਅੱਜ ਨਾਸ਼ਤਾ ਨਹੀਂ ਮਿਲੇਗਾ ਕੀ? ਨੌ ਵੱਜ ਗਏ ਹਨ।" ਅਮਨ ਦੀ ਨਜ਼ਰ ਡਰਾਇੰਗ ਰੂਮ ਵਿੱਚ ਰੱਖੇ ਸੂਟਕੇਸ ਅਤੇ ਕੁਰਸੀ 'ਤੇ ਬੈਠੇ ਮਾਪਿਆਂ 'ਤੇ ਪਈ। ਉਹ ਰੁਕ ਗਿਆ। ਉਸ ਨੂੰ ਰਾਤ ਦੀ ਘਟਨਾ ਦਾ ਰਤੀ ਭਰ ਵੀ ਇਲਮ ਨਹੀਂ ਸੀ। "ਇਹ ਕੀ ਹੋ ਰਿਹਾ ਹੈ? ਕੀ ਤੁਸੀਂ ਕਿਤੇ ਜਾ ਰਹੇ ਹੋ?" ਅਮਨ ਨੇ ਲਾਪਰਵਾਹੀ ਨਾਲ ਪੁੱਛਿਆ, ਜਿਵੇਂ ਕੋਈ ਕਿਸੇ ਮਹਿਮਾਨ ਤੋਂ ਪੁੱਛਦਾ ਹੈ। ਗੁਰਨਾਮ ਸਿੰਘ ਨੇ ਹੌਲੀ ਜਿਹੀ ਆਪਣੀ ਗਰਦਨ ਘੁਮਾਈ ਅਤੇ ਬੇਟੇ ਨੂੰ ਦੇਖਿਆ। ਉਸ ਬੇਟੇ ਨੂੰ ਜਿਸ ਨੂੰ ਪੜ੍ਹਾਉਣ ਲਈ ਉਹਨਾਂ ਨੇ ਆਪਣਾ ਪੁਰਾਣਾ ਸੂਟਕੇਸ ਤੱਕ ਨਹੀਂ ਸੀ ਬਦਲਿਆ। "ਹਾਂ ਬੇਟਾ, ਅਸੀਂ ਜਾ ਰਹੇ ਹਾਂ, ਹਮੇਸ਼ਾ ਲਈ।" ਤਦ ਰਸੋਈ ਵਿੱਚੋਂ ਚਾਹ ਦਾ ਕੱਪ ਹੱਥ ਵਿੱਚ ਫੜੀ ਪ੍ਰੀਤੀ ਬਾਹਰ ਆਈ। ਇਹ ਸੁਣਦੇ ਹੀ ਉਸ ਦੇ ਚਿਹਰੇ 'ਤੇ ਇੱਕ ਕੁਟਿਲ ਮੁਸਕਾਨ ਆ ਗਈ, ਪਰ ਉਸ ਨੇ ਬਣਾਵਟੀ ਹੈਰਾਨੀ ਦਿਖਾਈ। "ਕਿੱਥੇ ਜਾਓਗੇ? ਅਤੇ ਲੋਕ ਕੀ ਕਹਿਣਗੇ ਕਿ ਬੇਟੇ ਨੂੰਹ ਨੇ ਘਰੋਂ ਕੱਢ ਦਿੱਤਾ? ਅਸੀਂ ਸਮਾਜ ਵਿੱਚ ਮੂੰਹ ਦਿਖਾਉਣਾ ਹੁੰਦਾ ਹੈ।" ਪ੍ਰੀਤੀ ਨੇ ਆਪਣੀ ਚਿੰਤਾ ਨਹੀਂ ਬਲਕਿ ਆਪਣੀ ਇੱਜ਼ਤ ਦੀ ਚਿੰਤਾ ਜਤਾਈ। ਸਰਬਜੀਤ, ਜੋ ਹੁਣ ਤੱਕ ਚੁੱਪ ਸੀ, ਅਚਾਨਕ ਫਟ ਪਈ। "ਸਮਾਜ? ਇੱਜ਼ਤ?" ਸਰਬਜੀਤ ਦੀ ਆਵਾਜ਼ ਕੰਬ ਰਹੀ ਸੀ, ਪਰ ਉਸ ਵਿੱਚ ਅੱਗ ਸੀ। "ਕੱਲ੍ਹ ਰਾਤ ਜਦੋਂ ਤੇਰੇ ਪਿਤਾ ਸਾਹਾਂ ਲਈ ਤੜਫ ਰਹੇ ਸਨ, ਤਦ ਕਿੱਥੇ ਸੀ ਤੇਰੀ ਇੱਜ਼ਤ? ਜਦੋਂ ਮੈਂ ਤੇਰੀ ਘਰਵਾਲੀ ਦਾ ਦਰਵਾਜ਼ਾ ਖੜਕਾਇਆ ਅਤੇ ਉਸਨੇ ਮੇਰੇ ਮੂੰਹ 'ਤੇ ਦਰਵਾਜ਼ਾ ਮਾਰ ਦਿੱਤਾ, ਤਦ ਕਿੱਥੇ ਸੀ ਤੇਰਾ ਸਮਾਜ?" ਅਮਨ ਅਤੇ ਪ੍ਰੀਤੀ ਹੈਰਾਨ ਰਹਿ ਗਏ। ਅਮਨ ਨੇ ਆਪਣੀ ਮਾਂ ਦੀ ਖਾਲੀ ਕਲਾਈ ਦੇਖੀ। "ਮਾਂ, ਇਹ ਵੰਗਾਂ ਕਿੱਥੇ ਨੇ?" ਸਰਬਜੀਤ ਨੇ ਇੱਕ ਕੌੜੀ ਹੱਸੀ ਹੱਸੀ। "ਉਹ ਵੰਗਾਂ? ਉਹ ਤਾਂ ਕੱਲ੍ਹ ਰਾਤ ਵਿਕ ਗਈਆਂ ਬੇਟਾ, ਤੇਰੇ ਬਾਪੂ ਦੇ ਸਾਹ ਖਰੀਦਣ ਲਈ, ਕਿਉਂਕਿ ਤੇਰੇ ਘਰ ਵਿੱਚ ਤਾਂ ਪਿਤਾ ਦੀ ਜਾਨ ਦੀ ਕੀਮਤ ਦੋ ਹਜ਼ਾਰ ਰੁਪਏ ਵੀ ਨਹੀਂ ਸੀ।" ਪੂਰੇ ਕਮਰੇ ਵਿੱਚ ਸੰਨਾਟਾ ਛਾ ਗਿਆ। ਅਮਨ ਦੀਆਂ ਨਜ਼ਰਾਂ ਝੁਕ ਗਈਆਂ, ਪਰ ਅਫ਼ਸੋਸ ਨਾਲ ਨਹੀਂ, ਬਲਕਿ ਫੜੇ ਜਾਣ ਦੀ ਸ਼ਰਮਿੰਦਗੀ ਨਾਲ। ਪ੍ਰੀਤੀ ਨੇ ਗੱਲ ਸੰਭਾਲਣ ਦੀ ਕੋਸ਼ਿਸ਼ ਕੀਤੀ, "ਤਾਂ ਇਸ ਵਿੱਚ ਇੰਨਾ ਬਵਾਲ ਕਰਨ ਦੀ ਕੀ ਲੋੜ ਹੈ? ਦੱਸ ਦਿੰਦੇ ਤਾਂ ਅਸੀਂ ਇੰਤਜ਼ਾਮ ਕਰ ਦਿੰਦੇ। ਹੁਣ ਇੰਜ ਘਰ ਛੱਡ ਕੇ ਜਾਣਾ, ਇਹ ਤਾਂ ਇਮੋਸ਼ਨਲ ਬਲੈਕਮੇਲ ਹੈ ਨਾ?"
ਗੁਰਨਾਮ ਸਿੰਘ ਆਪਣੀ ਸੋਟੀ ਦੇ ਸਹਾਰੇ ਮੁਸ਼ਕਲ ਨਾਲ ਖੜ੍ਹੇ ਹੋਏ। ਉਹ ਚੱਲ ਕੇ ਅਮਨ ਦੇ ਕੋਲ ਆਏ। ਬੇਟਾ, ਜਿਸ ਘਰ ਦੀ ਨੀਂਹ ਵਿੱਚ ਬਜ਼ੁਰਗਾਂ ਦੇ ਹੰਝੂ ਮਿਲ ਜਾਣ, ਉਹ ਘਰ ਨਹੀਂ ਰਹਿੰਦਾ, ਖੰਡਰ ਹੋ ਜਾਂਦਾ ਹੈ। ਅਸੀਂ ਸੋਚਿਆ ਸੀ ਕਿ ਇਹ ਮਕਾਨ ਸਾਡਾ ਬੁਢਾਪੇ ਦਾ ਸਹਾਰਾ ਬਣੇਗਾ, ਪਰ ਅਸੀਂ ਭੁੱਲ ਗਏ ਸੀ ਕਿ ਇੱਟ ਪੱਥਰ ਕਦੇ ਸਹਾਰਾ ਨਹੀਂ ਬਣਦੇ, ਔਲਾਦ ਬਣਦੀ ਹੈ ਅਤੇ ਸਾਡੀ ਔਲਾਦ ਤਾਂ। ਉਹਨਾਂ ਦਾ ਗਲਾ ਭਰ ਆਇਆ। ਦੋਵੇਂ ਬਜ਼ੁਰਗ ਮੁੱਖ ਦਰਵਾਜ਼ੇ ਵੱਲ ਵਧੇ। ਹਰ ਇੱਕ ਕਦਮ ਦੇ ਨਾਲ ਇੱਕ ਯਾਦ ਪਿੱਛੇ ਛੁੱਟ ਰਹੀ ਸੀ। ਦਰਵਾਜ਼ੇ ਦੀ ਚੌਖਟ ਤੇ ਪਹੁੰਚ ਕੇ ਸਰਬਜੀਤ ਇੱਕ ਪਲ ਲਈ ਰੁਕੀ। ਉਹਨਾਂ ਨੇ ਮੁੜ ਕੇ ਇੱਕ ਆਖਰੀ ਵਾਰ ਆਪਣੇ ਘਰ ਨੂੰ ਦੇਖਿਆ। ਚਲੋ ਸਰਬਜੀਤ, ਗੁਰਨਾਮ ਸਿੰਘ ਨੇ ਉਹਨਾਂ ਦਾ ਹੱਥ ਫੜ ਲਿਆ। ਹੁਣ ਪਿੱਛੇ ਨਾ ਦੇਖੋ, ਜੋ ਪਿੱਛੇ ਛੁੱਟ ਗਿਆ ਉਹ ਹੁਣ ਸਾਡਾ ਨਹੀਂ ਰਿਹਾ। ਲੋਹੇ ਦਾ ਭਾਰੀ ਗੇਟ ਚਰਚਰਾਹਟ ਦੀ ਆਵਾਜ਼ ਨਾਲ ਖੁੱਲ੍ਹਿਆ ਅਤੇ ਬੰਦ ਹੋ ਗਿਆ। ਪਿੱਛੇ ਅਮਨ ਨੇ ਹੌਲੀ ਜਿਹੀ ਕਿਹਾ, ਜਾਣ ਦਿਓ, ਚਾਰ ਦਿਨਾਂ 'ਚ ਅਕਲ ਟਿਕਾਣੇ ਆ ਜਾਊਗੀ ਤਾਂ ਖੁਦ ਵਾਪਸ ਆ ਜਾਣਗੇ। ਪਰ ਉਹ ਨਹੀਂ ਜਾਣਦੇ ਸਨ ਕਿ ਮਾਸਟਰ ਜੀ ਵਾਪਸ ਆਉਣ ਲਈ ਨਹੀਂ, ਬਲਕਿ ਉਹਨਾਂ ਨੂੰ ਇੱਕ ਅਜਿਹਾ ਸਬਕ ਸਿਖਾਉਣ ਗਏ ਹਨ ਜੋ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਰਹੇਗਾ। ਮਾਸਟਰ ਗੁਰਨਾਮ ਸਿੰਘ ਅਤੇ ਸਰਬਜੀਤ ਕੌਰ ਦਾ ਟਿਕਾਣਾ ਹੁਣ ਸ਼ਹਿਰ ਦੇ ਬਾਹਰਵਾਰ ਬਣੀ ਇੱਕ ਪੁਰਾਣੀ ਧਰਮਸ਼ਾਲਾ ਸੀ। ਸ਼ਾਮ ਹੋ ਚੁੱਕੀ ਸੀ। ਉੱਧਰ ਗੋਮਤੀ ਨਗਰ ਵਾਲੇ ਘਰ ਵਿੱਚ ਮਾਹੌਲ ਇੱਕਦਮ ਉਲਟ ਸੀ। ਦਿੱਲੀ ਤੋਂ ਛੋਟਾ ਬੇਟਾ ਵਿੱਕੀ ਵੀ ਆ ਗਿਆ ਸੀ। ਤਿੰਨੋਂ ਡਾਈਨਿੰਗ ਟੇਬਲ ਤੇ ਬੈਠੇ ਸਨ। ਪ੍ਰੀਤੀ ਹੱਸਦੇ ਹੋਏ ਬੋਲੀ, ਵਿੱਕੀ ਭਾਈ, ਚੰਗਾ ਹੋਇਆ ਤੁਸੀਂ ਆ ਗਏ। ਮੈਂ ਤਾਂ ਸੋਚ ਰਹੀ ਹਾਂ ਕਿ ਮਾਂ ਜੀ ਬਾਪੂ ਜੀ ਵਾਲੇ ਕਮਰੇ ਦੀ ਕੰਧ ਤੁੜਵਾ ਕੇ ਉੱਥੇ ਹੋਮ ਥੀਏਟਰ ਬਣਵਾ ਲੈਂਦੇ ਹਾਂ। ਵਿੱਕੀ ਨੇ ਪੀਜ਼ੇ ਦਾ ਟੁਕੜਾ ਚਬਾਉਂਦੇ ਹੋਏ ਕਿਹਾ, ਅਰੇ ਭਾਬੀ, ਜੋ ਕਰਨਾ ਆ ਕਰੋ, ਬਸ ਉਹ ਕੋਨੇ ਵਾਲੀ ਅਲਮਾਰੀ ਮੈਨੂੰ ਦੇ ਦਿਓ। ਉਸ ਵਿੱਚ ਸ਼ਾਇਦ ਬਾਪੂ ਜੀ ਨੇ ਕੁਝ ਪੁਰਾਣੇ ਐਫ ਡੀ ਦੇ ਕਾਗਜ਼ ਰੱਖੇ ਹੋਣਗੇ। ਬੁੱਢਾ ਬਹੁਤ ਚਲਾਕ ਸੀ। ਤਿੰਨੋਂ ਜ਼ੋਰ-ਜ਼ੋਰ ਨਾਲ ਹੱਸ ਰਹੇ ਸਨ। ਉਹਨਾਂ ਨੂੰ ਲੱਗ ਰਿਹਾ ਸੀ ਕਿ ਉਹਨਾਂ ਨੇ ਇੱਕ ਬੋਝ ਉਤਾਰ ਕੇ ਸੁੱਟ ਦਿੱਤਾ ਹੈ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਉਹਨਾਂ ਦੀ ਆਖਰੀ ਹੱਸੀ ਸੀ। ਤਦ ਰਾਤ ਦੇ ਅੱਠ ਵਜ ਵਜੇ ਘੰਟੀ ਵੱਜੀ। ਸਾਹਮਣੇ ਪੁਲਿਸ ਦੀ ਵਰਦੀ ਵਿੱਚ ਦੋ ਹਵਲਦਾਰ ਅਤੇ ਇੱਕ ਕਾਲੇ ਕੋਟ ਵਿੱਚ ਵਕੀਲ ਖੜ੍ਹਾ ਸੀ। ਵਕੀਲ ਦੇ ਹੱਥ ਵਿੱਚ ਇੱਕ ਮੋਟੀ ਫਾਈਲ ਸੀ। ਅਮਨ ਦਾ ਦਿਲ ਇੱਕ ਪਲ ਲਈ ਧੱਕ ਰਹਿ ਗਿਆ। ਜੀ ਤੁਸੀਂ ਕੌਣ? ਵਕੀਲ ਨੇ ਗੰਭੀਰ ਆਵਾਜ਼ ਵਿੱਚ ਕਿਹਾ, ਮਿਸਟਰ ਅਮਨ, ਇਹ ਬੇਦਖਲੀ ਦਾ ਨੋਟਿਸ ਹੈ। ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਇਹ ਘਰ ਖਾਲੀ ਕਰਨ ਲਈ ਚੌਵੀ ਘੰਟੇ ਦਾ ਸਮਾਂ ਦਿੱਤਾ ਜਾਂਦਾ ਹੈ।
ਅਮਨ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਕੀ ਬਕਵਾਸ ਕਰ ਰਹੇ ਹੋ? ਇਹ ਮੇਰਾ ਘਰ ਹੈ। ਬਾਪੂ ਨੇ ਮੇਰੇ ਨਾਮ ਕੀਤਾ ਸੀ। ਵਕੀਲ ਨੇ ਇੱਕ ਵਿਅੰਗ ਭਰੀ ਮੁਸਕਾਨ ਨਾਲ ਫਾਈਲ ਖੋਲ੍ਹੀ। ਮਿਸਟਰ ਅਮਨ, ਗਿਫਟ ਸੀ, ਹੁਣ ਨਹੀਂ ਹੈ। ਮਾਸਟਰ ਗੁਰਨਾਮ ਸਿੰਘ ਨੇ ਮਾਪਿਆਂ ਅਤੇ ਸੀਨੀਅਰ ਸਿਟੀਜ਼ਨਜ਼ ਭਰਨ ਪੋਸ਼ਣ ਐਕਟ ਦੋ ਹਜ਼ਾਰ ਸੱਤ ਦੀ ਧਾਰਾ ਤੇਈ ਦੇ ਤਹਿਤ ਆਪਣੀ ਗਿਫਟ ਰੱਦ ਕਰ ਕਰਵਾ ਦਿੱਤੀ ਹੈ। ਕਾਨੂੰਨ ਪੜ੍ਹੋ। ਜੇਕਰ ਜਾਇਦਾਦ ਉਪਹਾਰ ਵਿੱਚ ਦਿੰਦੇ ਸਮੇਂ ਇਹ ਸ਼ਰਤ ਹੋਵੇ ਕਿ ਬੱਚੇ ਮਾਪਿਆਂ ਦੀ ਦੇਖਭਾਲ ਕਰਨਗੇ ਅਤੇ ਬੱਚੇ ਅਜਿਹਾ ਕਰਨ ਵਿੱਚ ਅਸਫਲ ਰਹਿੰਦੇ ਹਨ, ਤਾਂ ਉਹ ਉਪਹਾਰ ਧੋਖਾਧੜੀ ਮੰਨਿਆ ਜਾਂਦਾ ਹੈ ਅਤੇ ਜਾਇਦਾਦ ਵਾਪਸ ਲਈ ਜਾ ਸਕਦੀ ਹੈ। ਅਤੇ ਮਾਸਟਰ ਜੀ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਤੁਸੀਂ ਉਹਨਾਂ ਨੂੰ ਦਵਾਈ ਅਤੇ ਭੋਜਨ ਤੱਕ ਲਈ ਤਰਸਾਇਆ ਹੈ। ਵਿੱਕੀ ਵਿੱਚੇ ਹੀ ਬੋਲਿਆ, ਪਰ ਅਸੀਂ ਕੋਰਟ ਜਾਵਾਂਗੇ। ਵਕੀਲ ਨੇ ਇੱਕ ਹੋਰ ਕਾਗਜ਼ ਦਿਖਾਇਆ। ਜ਼ਰੂਰ ਜਾਓ, ਪਰ ਫਿਲਹਾਲ ਇਹ ਘਰ ਹੁਣ master Gurnam Singh charitable trust ਦੀ ਸੰਪਤੀ ਹੈ। ਉਹਨਾਂ ਨੇ ਅੱਜ ਦੁਪਹਿਰ ਹੀ ਆਪਣੀ ਸਾਰੀ ਜਾਇਦਾਦ ਅਤੇ ਜਮ੍ਹਾਂ ਪੂੰਜੀ ਇੱਕ ਟਰੱਸਟ ਨੂੰ ਦਾਨ ਕਰ ਦਿੱਤੀ ਹੈ, ਜੋ ਅਨਾਥ ਬੱਚਿਆਂ ਲਈ ਕੰਮ ਕਰਦਾ ਹੈ। ਹੁਣ ਤੁਸੀਂ ਲੋਕ ਇੱਕ ਅਨਾਥ ਆਸ਼ਰਮ 'ਤੇ ਨਾਜਾਇਜ਼ ਕਬਜ਼ਾ ਕਰਕੇ ਬੈਠੇ ਹੋ। ਪੁਲਿਸ ਵਾਲੇ ਨੇ ਡੰਡਾ ਜ਼ਮੀਨ 'ਤੇ ਪਟਕਦੇ ਹੋਏ ਕਿਹਾ, ਸਾਹਿਬ ਦਾ ਆਰਡਰ ਹੈ, ਕੱਲ੍ਹ ਸਵੇਰੇ ਦਸ ਵਜੇ ਤੱਕ ਘਰ ਖਾਲੀ ਮਿਲ ਜਾਣਾ ਚਾਹੀਦਾ ਹੈ, ਨਹੀਂ ਤਾਂ ਸਮਾਨ ਸੜਕ 'ਤੇ ਸੁੱਟ ਦਿੱਤਾ ਜਾਵੇਗਾ। ਅਗਲੇ ਦਿਨ ਦੀ ਸਵੇਰ ਅਮਨ, ਪ੍ਰੀਤੀ ਅਤੇ ਵਿੱਕੀ ਚਿਹਰੇ 'ਤੇ ਜ਼ਲਾਲਤ ਦੀ ਕਾਲਖ ਮਲੇ ਸੜਕ 'ਤੇ ਆ ਗਏ। ਉਹਨਾਂ ਕੋਲ ਨਾ ਘਰ ਸੀ, ਨਾ ਇੱਜ਼ਤ ਅਤੇ ਨਾ ਹੀ ਉਹ ਮਾਪੇ ਜੋ ਉਹਨਾਂ ਦੀ ਢਾਲ ਸਨ। ਉਹ ਰੋਂਦੇ ਹੋਏ ਉਸ ਧਰਮਸ਼ਾਲਾ ਪਹੁੰਚੇ ਜਿੱਥੇ ਮਾਸਟਰ ਜੀ ਰੁਕੇ ਹੋਏ ਸਨ। ਧਰਮਸ਼ਾਲਾ ਦੇ ਵਿਹੜੇ ਵਿੱਚ ਮਾਸਟਰ ਜੀ ਕੁਝ ਅਨਾਥ ਬੱਚਿਆਂ ਨੂੰ ਪੜ੍ਹਾ ਰਹੇ ਸਨ ਅਤੇ ਸਰਬਜੀਤ ਕੌਰ ਉਹਨਾਂ ਬੱਚਿਆਂ ਦੇ ਸਿਰ ਵਿੱਚ ਤੇਲ ਲਗਾ ਰਹੀ ਸੀ। ਉਹਨਾਂ ਦੇ ਚਿਹਰਿਆਂ 'ਤੇ ਇੱਕ ਅਜਿਹੀ ਸ਼ਾਂਤੀ ਸੀ ਜੋ ਕਰੋੜਾਂ ਦੇ ਬੰਗਲੇ ਵਿੱਚ ਵੀ ਨਹੀਂ ਮਿਲੀ ਸੀ। ਤਦ ਅਮਨ ਅਤੇ ਵਿੱਕੀ ਦੌੜਦੇ ਹੋਏ ਆਏ ਅਤੇ ਮਾਸਟਰ ਜੀ ਦੇ ਪੈਰਾਂ ਵਿੱਚ ਡਿੱਗ ਪਏ। ਬਾਪੂ ਜੀ, ਸਾਨੂੰ ਸੜਕ 'ਤੇ ਨਾ ਲਿਆਓ। ਲੋਕ ਥੁੱਕ ਰਹੇ ਨੇ ਸਾਡੇ 'ਤੇ। ਅਸੀਂ ਸੁਧਰ ਗਏ ਹਾਂ। ਮਾਂ, ਸਾਨੂੰ ਮਾਫ਼ ਕਰ ਦਿਓ। ਸਰਬਜੀਤ ਦਾ ਦਿਲ ਪਸੀਜ ਗਿਆ। ਉਹਨਾਂ ਦੀ ਮਮਤਾ ਤੜਫ ਉੱਠੀ। ਉਹਨਾਂ ਦਾ ਹੱਥ ਅਮਨ ਦੇ ਸਿਰ 'ਤੇ ਜਾਣ ਲਈ ਉੱਠਿਆ, ਪਰ ਫਿਰ ਹਵਾ ਵਿੱਚ ਹੀ ਰੁਕ ਗਿਆ। ਉਹਨਾਂ ਦੀਆਂ ਅੱਖਾਂ ਸਾਹਮਣੇ ਉਹ ਮੰਜ਼ਰ ਘੁੰਮ ਗਿਆ ਤੂਫਾਨੀ ਰਾਤ, ਪਤੀ ਦੇ ਉਖੜਦੇ ਸਾਹ ਅਤੇ ਪ੍ਰੀਤੀ ਦੇ ਕਮਰੇ ਦਾ ਬੰਦ ਦਰਵਾਜ਼ਾ। ਉਹਨਾਂ ਨੇ ਆਪਣੀ ਮੁੱਠੀ ਭੀੜ ਲਈ ਅਤੇ ਆਪਣਾ ਹੱਥ ਪਿੱਛੇ ਖਿੱਚ ਲਿਆ। ਗੁਰਨਾਮ ਸਿੰਘ ਨੇ ਆਪਣੀ ਸੋਟੀ ਦੇ ਸਹਾਰੇ ਖੁਦ ਨੂੰ ਕੁਰਸੀ ਤੋਂ ਉਠਾਇਆ। ਉੱਠੋ, ਇਹ ਤਮਾਸ਼ਾ ਨਾ ਕਰੋ। ਅੱਜ ਤੁਸੀਂ ਇੱਥੇ ਇਸ ਲਈ ਨਹੀਂ ਆਏ ਹੋ ਕਿਉਂਕਿ ਤੁਹਾਨੂੰ ਆਪਣੇ ਮਾਪਿਆਂ ਦੀ ਯਾਦ ਆਈ ਹੈ। ਤੁਸੀਂ ਇੱਥੇ ਇਸ ਲਈ ਆਏ ਹੋ ਕਿਉਂਕਿ ਤੁਹਾਨੂੰ ਉਸ ਛੱਤ ਦੀ ਯਾਦ ਆਈ ਹੈ ਜੋ ਮੈਂ ਤੁਹਾਡੇ ਤੋਂ ਖੋਹ ਲਈ ਹੈ। ਗੁਰਨਾਮ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਆਵਾਜ਼ ਸਖਤ ਸੀ। ਜਦੋਂ ਇੱਕ ਪਿਤਾ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਬੱਚਿਆਂ ਦੇ ਨਾਮ ਕਰਦਾ ਹੈ, ਤਾਂ ਉਹ ਸਿਰਫ ਵਸੀਅਤ ਨਹੀਂ ਕਰਦਾ, ਆਪਣਾ ਬੁਢਾਪਾ ਗਿਰਵੀ ਰੱਖਦਾ ਹੈ। ਮੈਂ ਤੁਹਾਨੂੰ ਮਕਾਨ ਦਿੱਤਾ, ਤੁਸੀਂ ਉਸ ਨੂੰ ਇੱਟ ਪੱਥਰ ਸਮਝਿਆ। ਮੈਂ ਇੱਕ ਪਿਤਾ ਦੇ ਤੌਰ 'ਤੇ ਤੁਹਾਨੂੰ ਮਾਫ਼ ਕਰਦਾ ਹਾਂ, ਪਰ ਉਸ ਇਨਸਾਨ ਨੂੰ ਮੈਂ ਕਿਵੇਂ ਮਾਫ਼ ਕਰ ਦਿਆਂ ਜਿਸ ਨੇ ਮੇਰੀ ਪਤਨੀ ਦੀਆਂ ਵੰਗਾਂ ਵਿਕਵਾ ਦਿੱਤੀਆਂ? ਉਹ ਵੰਗਾਂ ਸੋਨਾ ਨਹੀਂ ਸਨ, ਮੇਰਾ ਸਵੈਮਾਨ ਸਨ। ਗੁਰਨਾਮ ਸਿੰਘ ਨੇ ਅੰਤਿਮ ਫੈਸਲਾ ਸੁਣਾਇਆ। ਉਹ ਮਕਾਨ ਹੁਣ ਅਨਾਥ ਆਸ਼ਰਮ ਬਣ ਚੁੱਕਾ ਹੈ ਅਤੇ ਤੁਸੀਂ ਤੁਸੀਂ ਲੋਕਾਂ ਦੇ ਕੋਲ ਮਾਂ-ਬਾਪ ਹੋ ਕੇ ਵੀ ਤੁਸੀਂ ਅਨਾਥ ਹੋ ਗਏ ਹੋ। ਜਾਓ ਇੱਥੋਂ, ਆਪਣੀ ਮਿਹਨਤ ਨਾਲ ਆਪਣਾ ਘਰ ਬਣਾਓ। ਸ਼ਾਇਦ ਤਦ ਤੁਹਾਨੂੰ ਪਤਾ ਲੱਗੇ ਕਿ ਇੱਕ-ਇੱਕ ਇੰਚ ਜੋੜਨ ਵਿੱਚ ਕਿੰਨਾ ਖੂਨ ਪਸੀਨਾ ਲੱਗਦਾ ਹੈ। ਤਿੰਨੋਂ ਸਮਝ ਗਏ ਸਨ ਕਿ ਹੁਣ ਕੁਝ ਨਹੀਂ ਹੋ ਸਕਦਾ। ਉਹ ਰੋਂਦੇ ਹੋਏ ਖਾਲੀ ਹੱਥ ਵਾਪਸ ਪਰਤ ਗਏ। ਉਹਨਾਂ ਦੇ ਜਾਣ ਤੋਂ ਬਾਅਦ ਸਰਬਜੀਤ ਨੇ ਪੁੱਛਿਆ, ਕੀ ਅਸੀਂ ਜ਼ਿਆਦਾ ਸਜ਼ਾ ਨਹੀਂ ਦਿੱਤੀ? ਤਾਂ ਗੁਰਨਾਮ ਸਿੰਘ ਮੁਸਕਰਾਏ। ਸਰਬਜੀਤ, ਜੇਕਰ ਅੱਜ ਅਸੀਂ ਪਿਘਲ ਜਾਂਦੇ ਤਾਂ ਉਹ ਕਦੇ ਇਨਸਾਨ ਨਹੀਂ ਬਣ ਪਾਉਂਦੇ। ਕਦੇ-ਕਦੇ ਸਹੀ ਰਸਤਾ ਦਿਖਾਉਣ ਲਈ ਉਂਗਲੀ ਛੁਡਾ ਕੇ ਬੱਚਿਆਂ ਨੂੰ ਡਿੱਗਣ ਦੇਣਾ ਪੈਂਦਾ ਹੈ। ਤਦ ਇੱਕ ਛੋਟਾ ਅਨਾਥ ਬੱਚਾ ਦੌੜਦਾ ਹੋਇਆ ਆਇਆ ਅਤੇ ਸਰਬਜੀਤ ਦੇ ਗਲੇ ਲੱਗ ਗਿਆ। ਉਹਨਾਂ ਨੂੰ ਆਪਣਾ ਖੋਇਆ ਹੋਇਆ ਪਰਿਵਾਰ ਵਾਪਸ ਮਿਲ ਗਿਆ ਸੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਮਾਂ-ਬਾਪ ਏ ਟੀ ਐਮ ਮਸ਼ੀਨ ਨਹੀਂ ਹੁੰਦੇ, ਉਹ ਰੱਬ ਦਾ ਰੂਪ ਹੁੰਦੇ ਹਨ। ਉਹਨਾਂ ਦੀ ਕਦਰ ਕਰੋ ਇਸ ਤੋਂ ਪਹਿਲਾਂ ਕਿ ਬਹੁਤ ਦੇਰ ਹੋ ਜਾਵੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।